ਭਾਜੀ।
ਹਾਂਜੀ, ਕਿੱਦਾਂ?
ਉਹ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਕੋਈ।
ਹਾਂ, ਕੀ ਹੋਇਆ?
ਤੁਹਾਨੂੰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਆ? ਮੈਂ 2-3 ਦਿਨ ਹੋ ਗਿਆ ਵੇਖਣ ਡਿਆ ਤੁਹਾਨੂੰ, ਤੁਸੀਂ ਮੈਨੂੰ ਸਹੀ ਨਹੀਂ ਲੱਗਣ ਦੇ।
ਉਹ ਨਹੀਂ ਯਾਰ, ਕੋਈ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਯਾਰ। ਕਿਉਂ, ਤੈਨੂੰ ਕੀ ਲੱਗ ਰਿਹਾ?
ਉਹ ਮੈਨੂੰ ਤੁਸੀਂ ਲੱਗਣ ਹੀ ਨਹੀਂ ਦੇ ਠੀਕ ਜੇ, ਚੁੱਪ ਚੁੱਪ ਜੇ ਹੈਗੇ ਜੇ। ਮੰਮੀ ਨੇ ਕੋਈ ਗੱਲ ਕਹੀ ਤੁਹਾਨੂੰ?
ਨਹੀਂ ਯਾਰ, ਮੰਮੀ ਤੇ ਕਹਿੰਦੇ ਰਹਿੰਦੇ ਕੁਛ ਨਾ ਕੁਛ, ਮੰਮੀ ਦੀ ਕਿਹੜੀ ਗੱਲ ਹੈ।
ਜੇ ਮੰਨ ਲਓ ਮੇਰੀ ਤੇ ਸਿਮਰਤ ਵੱਲੋਂ ਤੁਹਾਨੂੰ ਕੋਈ ਟੈਨਸ਼ਨ ਆ ਨਾ, ਮੈਨੂੰ ਉਹ ਵੀ ਦੱਸੋ। ਵੇਖੋ, ਜਿਵੇਂ ਜਿਵੇਂ ਤੁਸੀਂ ਕਹਿੰਦੇ ਸਾਰਾ ਕੁਝ ਤੇ ਮੈਂ ਕਰਨ ਡਿਆ ਵਾਂ। ਤੁਸੀਂ ਮੈਨੂੰ ਉਸ ਦਿਨ ਕਿਹਾ ਸੀ ਕਿ ਤੂੰ ਜਾਣਾ ਵਾ, ਮੈਂ ਮੰਨ ਲਓ ਇੱਕ ਵਾਰੀ ਵੀ ਨਾ ਨਹੀਂ ਕੀਤੀ। ਤੁਸੀਂ ਮੈਨੂੰ ਇਹ ਕਿਹਾ ਤੂੰ ਉੱਥੋਂ ਉੱਠਣਾ ਨਹੀਂ ਆ, ਮੈਂ ਬਿਲਕੁਲ ਨਹੀਂ ਉੱਠਿਆ। ਤੁਸੀਂ ਮੈਨੂੰ ਕਿਹਾ ਉਹਦੀ ਮੰਮੀ ਨੂੰ ਲੈ ਕੇ ਆ, ਮੈਂ ਮੰਮੀ ਨੂੰ ਲੈ ਕੇ ਆਇਆ ਨਾ ਭਾਜੀ, ਸਭ ਕੁਝ ਤੇ ਮੈਂ ਕਰਨ ਡਿਆ ਵਾਂ। ਜੇ ਤੁਹਾਨੂੰ ਮੇਰੀ ਕੋਈ ਟੈਨਸ਼ਨ ਆ ਤਾਂ ਮੈਨੂੰ ਦੱਸੋ।
ਨਹੀਂ ਨਹੀਂ, ਤੇਰੀ ਕੋਈ ਟੈਨਸ਼ਨ ਨਹੀਂ ਹੈ। ਤੂੰ ਤਾਂ ਸਗੋਂ ਮੇਰਾ ਪੂਰਾ ਕਹਿਣਾ ਮੰਨਿਆ ਯਾਰ, ਉੱਥੇ ਪੂਰਾ ਮਾਨ ਰੱਖਿਆ। ਮੇਰੇ ਅੱਧੇ ਕਹੇ ਤੇ ਚੱਲ ਪਿਆ ਤੂੰ ਯਾਰ।
ਤੇ ਗੱਲ ਕੀ ਆ ਫਿਰ, ਮੈਨੂੰ ਦੱਸੋ। ਕੰਮ ਕਾਰ ਦੀ ਟੈਨਸ਼ਨ ਹੈ ਕੋਈ?
ਨਹੀਂ, ਕੰਮ ਦੀ ਵੀ ਕੋਈ ਟੈਨਸ਼ਨ ਨਹੀਂ ਹੈ, ਬਸ ਇਦਾਂ ਹੀ ਹੈ, ਕੋਈ ਖਾਸ ਗੱਲ ਨਹੀਂ ਹੈ, ਵੈਸੇ ਹੀ ਹੈ।
ਚਲੋ ਜੋ ਵੀ ਆ ਉਹੀ ਦੱਸ ਦਿਓ ਮੈਨੂੰ, ਕੁਛ ਤਾਂ ਪਤਾ ਲੱਗੇ ਮੈਨੂੰ। ਗੱਲ ਮੇਰੇ ਨਾਲ ਕਰੋਗੇ ਤੁਹਾਡਾ ਮਨ ਹਲਕਾ ਹੀ ਹੋਊਗਾ।
ਨਹੀਂ, ਕੁਛ ਵੀ ਨਹੀਂ ਇਦਾਂ ਦਾ ਸਾਹਿਲ, ਤੂੰ ਦੱਸ ਤੂੰ ਕਿਵੇਂ ਹੈ? ਤੇਰਾ ਕਿਵੇਂ ਚੱਲ ਰਿਹਾ ਰਿਲੇਸ਼ਨ ਕਰਦਾ? ਸਭ ਠੀਕ ਚੱਲ ਰਿਹਾ? ਸਿਮਰਤ ਨਾਲ ਸਭ ਠੀਕ ਹੈ ਨਾ?
ਭਾਜੀ, ਜਿਵੇਂ ਜਿਵੇਂ ਤੁਸੀਂ ਕਹਿੰਦੇ ਜੋ ਉਵੇਂ ਉਵੇਂ ਮੈਂ ਕਰਨ ਹੀ ਦਿਆਂ ਵਾਂ। ਵੇਖ ਲਓ ਭਾਜੀ, ਮੈਨੂੰ ਕੋਈ ਵੀ ਗੱਲ ਹੁੰਦੀ ਨਾ, ਮੈਂ ਉਸੇ ਟਾਈਮ ਤੁਹਾਨੂੰ ਦੱਸਦਾ ਵਾਂ। ਤੁਸੀਂ ਆਪਣੀ ਵਾਰੀ ਵੇਖ ਲਓ, ਕੁਝ ਨਹੀਂ ਦੱਸਦੇ ਮੈਨੂੰ।
ਨਹੀਂ ਯਾਰ, ਇਦਾਂ ਦੀ ਕੋਈ ਗੱਲ ਨਹੀਂ ਹੈ। ਨਾਲੇ ਯਾਰ ਤੂੰ ਹਾਲੇ ਛੋਟਾ ਵਾ, ਤੈਨੂੰ ਮੈਂ ਕੀ ਦੱਸਾਂ? ਆਪਣੀ ਪਰੇਸ਼ਾਨੀ ਹੈ ਤੇਰੇ ਗੱਲ 'ਚ ਕਿਉਂ ਪਾਵਾਂ ਯਾਰ?
ਭਾਈ, ਇਦਾਂ ਨਹੀਂ ਹੁੰਦਾ ਕਿ ਪਰੇਸ਼ਾਨੀਆਂ ਮੇਰੇ ਗੱਲ ਪਾਓਗੇ। ਘੱਟੋ ਘੱਟ ਮੇਰੇ ਨਾਲ ਗੱਲ ਕਰੋਗੇ, ਘੱਟੋ ਘੱਟ ਤੁਹਾਡਾ ਮਨ ਤਾਂ ਹਲਕਾ ਹੋਊਗਾ। ਹੋਰ ਤੇ ਕਿਸੇ ਨਾਲ ਤੁਸੀਂ ਗੱਲ ਕਰਨੀ ਨਹੀਂ ਆ, ਅੰਦਰ ਹੀ ਅੰਦਰ ਘੁੱਟੀ ਜਾਣਾ ਤੁਸੀਂ।
ਯਾਰ, ਤੈਨੂੰ ਹੀ ਤਾਂ ਦਿਖਦਾ ਹੀ ਹੈ ਸਾਰਾ ਘਰ ਵਿੱਚ ਕੀ ਹੁੰਦਾ। ਮੰਮੀ ਛੋਟੀ ਛੋਟੀ ਗੱਲ ਤੇ ਨੋਕਾ ਟੋਕੀ ਕਰਦੇ ਰਹਿੰਦੇ ਆ। ਕਦੀ ਸ਼ੰਮੀ ਨੂੰ ਕਹਿੰਦੇ ਰਹਿੰਦੇ ਆ, ਕਦੀ ਮੈਨੂੰ ਕਹਿੰਦੇ ਰਹਿੰਦੇ ਆ ਛੋਟੀ ਛੋਟੀ ਗੱਲ ਤੇ। ਬਸ ਉਹੀ ਪਰੇਸ਼ਾਨੀ, ਹੋਰ ਕੋਈ ਪਰੇਸ਼ਾਨੀ ਨਹੀਂ ਯਾਰ।
ਮੰਮੀ ਦਾ ਤੁਹਾਨੂੰ ਪਤਾ ਹੀ ਆ, ਤੁਸੀਂ ਉਹਨਾਂ ਦੀ ਗੱਲ ਨੂੰ ਨਾ ਦਿਲ ਤੇ ਨਾ ਲਾਇਆ ਕਰੋ।
ਨਹੀਂ, ਮੈਂ ਦਿਲ ਤੇ ਤਾਂ ਨਹੀਂ ਲਾਉਂਦਾ, ਪਰ ਫਿਰ ਵੀ ਯਾਰ ਥੋੜਾ ਜਿਹਾ ਵੀ ਸੋਚ ਸਮਝ ਕੇ ਬੋਲਣਾ ਚਾਹੀਦਾ।
ਚਲੋ ਕੋਈ ਨਹੀਂ, ਮੈਂ ਮੰਮੀ ਨਾਲ ਆਪੇ ਕਰ ਲੂੰਗਾ ਗੱਲ, ਤੁਸੀਂ ਟੈਨਸ਼ਨ ਨਾ ਲਓ, ਮੈਂ ਮੰਮੀ ਨੂੰ ਆਪੇ ਸਮਝਾ ਲੂੰਗਾ।
ਬਾਕੀ ਤੈਨੂੰ ਪਤਾ ਹੀ ਹੈ, ਤੂੰ ਵੀ ਸਿਆਣਾ ਹੀ ਹੈ।
ਦੀਦੀ, ਤੁਸੀਂ ਕਦੋਂ ਆਏ?
ਦੋਵੇਂ ਭਰਾ ਕੀ ਸਲਾਹ ਕਰਨ ਡਏ ਆ?
ਤੁਸੀਂ ਕਦੋਂ ਆਏ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਬਸ ਮੈਂ ਹੁਣੇ ਹੀ, ਮੰਮੀ ਬੁਲਾਇਆ ਸੀ ਮੈਨੂੰ।
ਬਹਿ ਜਾਓ ਤੁਸੀਂ। ਪੀਤਾ ਚਾਹ ਪਾਣੀ ਤੁਸੀਂ?
ਹਾਂ ਹਾਂ, ਪਾਣੀ ਪੀ ਲਿਆ ਮੈਂ। ਤੇ ਤੂੰ ਬਾਊ ਜਾ 2 ਮਿੰਟ ਬਾਹਰ, ਮੈਂ ਤੇਰੇ ਵੀਰੇ ਨਾਲ ਗੱਲ ਕਰਨੀ ਕੋਈ।
ਚਲੋ ਠੀਕ।
ਰਹਿਣ ਦੇਣਾ ਸੀ ਉਹਨੂੰ, ਕੀ ਗੱਲ ਕਰਨੀ ਮੇਰੇ ਨਾਲ?
ਕੁਛ ਨਹੀਂ ਵੀਰੇ, ਗੱਲ ਕੀ ਕਰਨੀ ਸੀ? ਮੰਮੀ ਨੇ ਬੁਲਾਇਆ ਸੀ ਮੈਨੂੰ। ਤੇ ਤੈਨੂੰ ਪਤਾ ਹੀ ਆ ਫਿਰ ਕਿਹੜੇ ਕੰਮ ਨੂੰ ਬੁਲਾਇਆ ਸੀ।
ਮੰਮੀ ਦੀ ਕਿਹੜੀ ਗੱਲ, ਮੰਮੀ ਤੇ ਮਾੜੀ ਮਾੜੀ ਗੱਲ ਤੇ ਚਿੜਚਿੜ ਕਰਦੇ ਰਹਿੰਦੇ ਆ। ਨਾਲੇ ਤੈਨੂੰ ਤਾਂ ਪਤਾ ਹੀ ਆ, ਜੋ ਵੀ ਹੋਣਾ ਪਰਮਾਤਮਾ ਦੇ ਹੱਥ ਹੀ ਆ ਸਾਰਾ ਕੁਝ। ਸਾਡੇ ਵੱਲ ਤੁਹਾਡੇ ਹੱਥ ਕੀ ਹੁੰਦਾ ਏ, ਦੱਸ?
ਉਹ ਤੇ ਮੈਨੂੰ ਸਭ ਪਤਾ ਵਾ, ਪਰ ਵੀਰੇ ਮੇਰੀ ਗੱਲ ਸੁਣ, ਤੂੰ ਨਾ ਮੰਮੀ ਨੂੰ ਹੌਸਲਾ ਦਿਆ ਕਰ, ਸ਼ੰਮੀ ਨੂੰ ਵੀ ਦਿਆ ਕਰ। ਉਹਨੂੰ ਵੀ ਪਤਾ ਹੀ ਆ ਕਿ ਕਿੰਨਾ ਦੁੱਖ ਆ ਉਹਨੂੰ, ਮੈਨੂੰ ਪਤਾ ਉਹਦਾ ਵੀ, ਅਕਸਰ ਮਾਂ ਵਾ ਉਹ ਵੀ। ਤੇ ਮੰਮੀ ਨੂੰ ਤੈਨੂੰ ਪਤਾ ਵਾ ਕਿ ਉਹਨਾਂ ਨੂੰ ਵੀ ਛੇਤੀ ਛੇਤੀ ਕੋਈ ਨਿਆਣਾ ਹੋਵੇ ਤੇ ਮੈਂ ਵੀ ਆਹਰੇ ਲੱਗਾ, ਤਾਂ ਕਰਕੇ ਥੋੜਾ ਕਰ ਜਾਂਦੇ ਆ। ਤੇ ਕੋਈ ਗੱਲ ਨਹੀਂ, ਐਵੇਂ ਕਾਹਲੇ ਨਾ ਪਿਆ ਕਰੋ ਤੇ ਉਹਨਾਂ ਨੂੰ ਵੀ ਪਿਆਰ ਨਾਲ ਬੋਲਿਆ ਕਰ ਤੇ ਉਹਨੂੰ ਵੀ, ਸ਼ੰਮੀ ਨੂੰ ਵੀ ਸਮਝਾਇਆ ਕਰ।
ਮੈਂ ਤੇ ਭੈਣੇ ਹੌਸਲੇ ਹੀ ਦਿੰਦਾ ਰਹਿੰਦਾ ਵਾਂ, ਮੈਂ ਉਹਨੂੰ ਵੀ ਦਿੰਦਾ ਵਾਂ, ਮੰਮੀ ਨੂੰ ਵੀ ਸਮਝਾਉਣਾ, ਪਰ ਮੰਮੀ ਸਮਝਦੇ ਕਿੱਥੇ ਗੱਲ। ਉਹ ਲਾ ਲਾ ਗੱਲਾਂ ਕਰੀ ਜਾਂਦੇ। ਮੈਨੂੰ ਕਹਿਣ ਤੇ ਚੱਲ ਕੋਈ ਗੱਲ ਨਹੀਂ, ਚੱਲ ਜਾਂਦਾ ਵਾ। ਜੋ ਸ਼ੰਮੀ ਨੂੰ ਲਾ ਲਾ ਕਹਿੰਦੇ ਨਾ ਤੇ ਉਹ ਚੰਗਾ ਨਹੀਂ ਲੱਗਦਾ। ਉਹ ਕੀ ਸੋਚਦੀ ਹੋਊਗੀ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ।
ਮੈਂ ਸਮਝਾਤਾ ਵਾ ਮੰਮੀ ਨੂੰ, ਮੈਂ ਇਹ ਕਿਹਾ ਵਾ ਕਿ ਮੰਮੀ, ਉਹਦੇ ਸਾਹਮਣੇ ਨਾ ਸ਼ੰਮੀ ਦੇ ਗੱਲ ਕਰਿਆ ਕਰੋ, ਫਿਰ ਉਹਨੂੰ ਵੀ ਦੁੱਖ ਹੋਊਗਾ। ਅਕਸਰ ਉਹ ਕੀ ਪਤਾ ਅੰਦਰੋਂ ਕਿੰਨੀ ਕੁ ਦੁਖੀ ਆ।
ਅੱਛਾ।
ਫਿਰ ਵੀ ਕੰਮ ਕਾਰ ਸਾਰੇ ਕਰਦੀ ਫਿਰਦੀ ਆ, ਤੇ ਇਸ ਕਰਕੇ ਕੋਈ ਨਹੀਂ, ਤੂੰ ਵੀ ਸਮਝਾਈਂ, ਆਪੇ ਸਮਝ ਜਾਣਾ ਮੰਮੀ ਨੇ। ਉਦਾਂ ਹੀ ਥੋੜਾ ਜਿਹਾ ਮਨ ਉਹਨਾਂ ਦਾ ਥੋੜਾ ਅਪਸੈਟ ਜਿਹਾ ਵਾ ਤੇ ਆਪੇ ਠੀਕ ਹੋ ਜਾਣਾ ਵਾ।
ਚਲੋ ਠੀਕ ਆ, ਸਮਝਾਇਆ ਤਾਂ ਵਧੀਆ ਕੀਤਾ ਵਾ ਮੰਮੀ ਨੇ।
ਚੱਲ ਬਾਊ, ਮੈਂ ਨਾ ਜਾਣਾ ਵਾ ਤੇ ਮੈਂ ਬਾਅਦ ਚੋਂ ਆਉਂਗੀ ਕਿਸੇ ਦਿਨ ਫਿਰ। ਤੇਰੇ ਭਾਜੀ ਵੀ ਘਰ ਹੀ ਆ।
ਅੱਛਾ, ਜਲਦੀ ਆ?
ਹਾਂ, ਜਲਦੀ।
ਮੈਂ ਛੱਡ ਆਵਾਂ ਨਹੀਂ ਤਾਂ?
ਨਹੀਂ ਨਹੀਂ, ਕੋਈ ਨਹੀਂ, ਬਸ ਮੈਂ ਚੱਲ ਜਾਣਾ ਵਾ।
ਚੱਲ ਠੀਕ।
ਚੱਲ ਠੀਕ ਆ।
ਠੀਕ ਆ, ਓਕੇ। ਆ ਮੰਮੀ ਦਾ ਵੀ ਨਾ ਯਾਰ ਦਿਮਾਗ, ਕੀ ਕਵਾਂ ਹੁਣ ਦੱਸ, ਸਿਆਣੇ ਬਿਆਣੇ ਹੋ ਗਏ ਆ। ਉਹਨੂੰ ਵਿਚਾਰੀ ਨੂੰ ਪਤਾ ਨਹੀਂ ਕਿਉਂ ਸੱਦ ਲਿਆ ਫੋਨ ਕਰਕੇ। ਦੱਸ ਉਹਨੇ ਕੀ ਕਰ ਲੈਣਾ ਵਾ? ਜੋ ਵੀ ਹੈਗਾ ਵਾਹਿਗੁਰੂ ਦੇ ਹੱਥ ਹੈ, ਸਭ ਕੁਝ ਹੋ ਜਾਣਾ ਟਾਈਮ ਦੇ ਨਾਲ। ਬੰਦਾ ਵਿਸ਼ਵਾਸ ਰੱਖਦਾ ਵਾ, ਕਦੀ ਨਾ ਕਦੀ ਸਭ ਕੁਝ ਸਹੀ ਹੋ ਜਾਣਾ ਵਾ। ਇੰਨੀ ਕਾਹਲੀ ਪਈ ਨਾ, ਮਾੜੀ ਜਿਹੀ ਵੀ ਪੇਸ਼ੈਂਸ ਨਹੀਂ ਹੈਗੀ ਮਾਤਾ ਦੇ ਵਿੱਚ। ਉਹਨੂੰ ਪਤਾ ਨਹੀਂ ਕਾਹਦੇ ਲਈ ਸੱਦ ਲਿਆ ਕੁੜੀ ਵਿਚਾਰੀ ਨੂੰ। ਉਹ ਆਪਦੇ ਘਰੇ ਉਹਨੇ ਕੰਮ ਕਾਰ ਕਰਨੇ ਸੌ। ਹੁਣ ਕੀ ਸਮਝਾਵਾਂ ਇਹਨੂੰ ਦੱਸ ਮੈਂ? ਜੇ ਸਮਝਾਵਾਂ ਤੇ ਕਿਹੜੀ ਸੁਣਨੀ ਹੁੰਦੀ ਇਹਨੇ ਮੇਰੀ? ਮੈਂ ਤੇ ਕੀ ਸਮਝਾਵਾਂ, ਸਮਝ ਨਹੀਂ ਆਉਂਦੀ ਮੈਨੂੰ, ਟੈਨਸ਼ਨ ਇਹਨੇ ਲੈ ਬਹਿਣਾ ਮੈਨੂੰ। ਚਲੋ ਦੇਖਦੇ ਹਾਂ।
ਦਾਲ ਤੇ ਪਈ ਆ, ਥੋੜੀ ਜਿਹੀ ਪਨੀਰ ਭੁਰਜੀ ਬਣਾ ਲੈਣੀ ਨਾਲ।
ਭਾਬੀ।
ਹਾਂ ਸਾਹਿਲ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਵੇਖੋ, ਤੁਹਾਡੇ ਤੇ ਭਾਈ ਦੇ ਕਹਿਣ ਤੇ ਨਾ ਮੈਂ ਸਾਰਾ ਕੁਝ ਉਹੀ ਕਰਨਾ ਜੋ ਤੁਸੀਂ ਦੋਵੇਂ ਕਹਿੰਦੇ ਜੇ, ਭਾਵੇਂ ਉਹ ਮੇਰੀ ਮਰਜ਼ੀ ਦੇ ਖਿਲਾਫ ਕਿਉਂ ਨਾ ਹੁੰਦਾ ਹੋਵੇ।
ਸਾਹਿਲ, ਇਹ ਗੱਲ ਆਪਾਂ ਬਾਅਦ ਚ ਨਾ ਕਰੀਏ, ਮੈਂ ਦੀਦੀ ਵਾਸਤੇ ਰੋਟੀ ਬਣਾਉਣ ਲੱਗੀ ਆ।
ਨਹੀਂ ਭਾਬੀ, ਤੁਸੀਂ ਬਸ ਸਿਮਰਤ ਨੂੰ ਨਾ ਹੁਣੇ ਸਮਝਾ ਦਿਓ। ਇਹਦਾ ਮਤਲਬ ਇਹ ਨਹੀਂ ਆ ਕਿ ਜੇ ਮੈਂ ਉਹਦੇ ਘਰ ਚਲ ਗਿਆ ਵਾਂ ਨਾ ਤੇ ਸਾਡੇ ਵਿੱਚ ਸਾਰਾ ਕੁਝ ਸਹੀ ਹੋ ਗਿਆ ਵਾ। ਉਹਨੂੰ ਕਹੋ ਆਪਣੇ ਹੱਦ ਵਿੱਚ ਰਵੇ।
ਸਾਹਿਲ ਵੇਖ, ਤੁਹਾਨੂੰ ਉਦਣ ਦਾ ਮੈਂ ਤੇ ਤੇਰੇ ਭਾਜੀ ਨੂੰ ਕਿੰਨਾ ਸਮਝਾਇਆ ਵਾ ਕਿ ਆਪਣਾ ਰਿਸ਼ਤਾ ਸਹੀ ਕਰ ਲਓ। ਹੁਣ ਸਾਰਿਆਂ ਦੀ ਨਿਗਾਹ 'ਚ ਤੁਹਾਡਾ ਰਿਸ਼ਤਾ ਸਹੀ ਹੋ ਗਿਆ ਵਾ, ਤੈਨੂੰ ਇਹ ਗੱਲ ਤਾਂ ਚੰਗੀ ਤਰ੍ਹਾਂ ਪਤਾ ਵਾ।
ਭਾਬੀ, ਸਾਰੀ
ਤੇ ਸਾਰਿਆਂ ਦਾ ਦਿਲ ਨਾ ਦੁਖਾਇਓ ਹੁਣ। ਉਦਣ ਤੂੰ ਘਰ ਗਿਆ, ਚਾਚੀ ਜੀ ਹੁਣਾਂ ਨੂੰ, ਭੂਆ ਜੀ ਹੁਣਾਂ ਨੂੰ ਪਤਾ ਕਿੰਨੀ ਖੁਸ਼ੀ ਹੋਈ ਆ, ਖਾਸ ਕਰਕੇ ਲੱਕੀ ਭਾਜੀ ਨੂੰ। ਸਾਰੇ ਕਿੰਨੇ ਖੁਸ਼ ਹੋਏ ਆ ਤੇਰੇ ਵੱਲ ਵੇਖ ਕੇ ਕਿ ਸਾਡਾ ਜਵਾਈ ਸਾਡੇ ਘਰ ਆਇਆ ਵਾ ਤੇ ਨਾਲੇ ਸਾਡੀ ਕੁੜੀ ਹੁਣ ਪੂਰੀ ਖੁਸ਼ ਆ, ਦੋਵਾਂ ਦੀ ਬਣਨ ਲੱਗ ਪਈ ਆ। ਤੇ ਹੁਣ ਫੇਰ ਨਾ ਏਦਾਂ ਕਰੀਂ ਸਾਹਿਲ, ਵੇਖ, ਉਹਨੂੰ ਵੀ ਵਿਚਾਰੀ ਨੂੰ ਤੇਰੇ ਤੋਂ ਹੀ ਆਸ ਆ।
ਇੱਕ ਕੁੜੀ ਦੀਆਂ ਉਮੀਦਾਂ ਆਪਣੇ ਹਸਬੈਂਡ ਤੋਂ ਹੀ ਹੁੰਦੀਆਂ ਵਾ।
ਮੈਂ ਸਾਰਾ ਕੁਝ ਸਾਰਿਆਂ ਦੀ ਖੁਸ਼ੀ ਵਾਸਤੇ ਕਰਨਾ ਨਾ, ਤੇ ਮੇਰੇ ਤੇ ਇਹ ਨਾ ਕਰੋ ਕਿ ਮੈਂ ਜੇ ਮਾੜਾ ਮੋਟਾ ਕਰਨਾ ਨਾ, ਉਹਦੇ ਤੋਂ ਹੀ ਮੈਂ ਜਾਵਾਂ। ਜੇ ਮੈਂ ਕਰਨਾ ਨਾ ਉਹਦੇ ਨਾਲ, ਉਹਨੂੰ ਕਹੋ ਆਪਣੀ ਹੱਦ ਵਿੱਚ ਰਵੇ।
ਮੇਰੀ ਗੱਲ ਸੁਣ, ਜੇ ਤੂੰ ਸਾਰਿਆਂ ਦੀ ਖੁਸ਼ੀ ਵਾਸਤੇ ਇੰਨਾ ਕੁਝ ਕਰਨ ਡਿਆ ਨਾ, ਤੇ ਉਹਦੇ ਨਾਲ ਰਿਸ਼ਤਾ ਵੀ ਸਹੀ ਕਰ ਲਾ। ਇਹਦੇ 'ਚ ਵੀ ਸਾਰਿਆਂ ਦੀ ਖੁਸ਼ੀ ਆ।
ਭਾਬੀ, ਪਰ ਇੱਕਦਮ ਸਾਰਾ ਕੁਝ ਨਹੀਂ ਸਹੀ ਹੋਊਗਾ, ਮੈਨੂੰ ਟਾਈਮ ਚਾਹੀਦਾ ਵਾ।
ਕੋਈ ਗੱਲ ਨਹੀਂ ਬਾਊ, ਤੂੰ ਲੈ ਲੈ ਜਿੰਨਾ ਮਰਜ਼ੀ ਟਾਈਮ, ਮੈਂ ਤੈਨੂੰ ਫੋਰਸ ਨਹੀਂ ਕਰਦੀ। ਇਹ ਚੀਜ਼ ਤੂੰ ਸਿਮਰਤ ਨੂੰ ਸਮਝਾਇਆ ਕਰ ਕਿ ਮੈਨੂੰ ਟਾਈਮ ਦੇ। ਵੇਖੀ।
ਮੈਂ ਉਹਨੂੰ ਕੁਝ ਨਹੀਂ ਸਮਝਾਉਣਾ, ਬਸ ਤੁਸੀਂ ਉਹਨੂੰ ਇੰਨਾ ਕਹਿ ਦਿਓ ਕਿ ਆਪਣੀ ਹੱਦ ਵਿੱਚ ਰਵੇ। ਇਹ ਨਾ ਹੋਵੇ ਜਿਹੜਾ ਮਾੜਾ ਮੋਟਾ ਕੁਝ ਸਹੀ ਹੁੰਦਾ ਵਾ ਨਾ, ਅਬ ਬਿਲਕੁਲ ਹੀ ਖਰਾਬ ਹੋ ਜੇ।
ਚੱਲ ਕੋਈ ਗੱਲ ਨਹੀਂ, ਮੈਨੂੰ ਕਹਿ ਦਾਂਗੀ ਕਿ ਬਿਲਕੁਲ ਨਾ ਇਹਨੂੰ ਆਇਆ ਬੁਲਾਇਆ ਕਰ, ਨਾ ਇਹਦੇ ਲਾਗੇ ਖਲੋਇਆ ਕਰ। ਠੀਕ ਹੈ?
ਹਾਂ, ਠੀਕ ਆ।
ਖੁਸ਼ ਹੈ? ਝੱਲਾ ਨਾ ਹੋਵੇ ਤੇ ਨਿਆਣਿਆਂ ਵਾਲੀਆਂ ਜਿੱਦਾਂ ਰੀਸਾਂ। ਇਹ ਮੈਨੂੰ ਕਵਾਉਂਦੀ ਆ, ਮੇਰੇ ਲਾਗੇ ਕੋਲ ਖਲੋਂਦੀ ਆ। ਦੱਸ, ਤੇਰੇ ਲਾਗੇ ਨਾ ਖਲੋਵੇ ਤੇ ਕਿਹਦੇ ਲਾਗੇ ਖਲੋਵੇ ਕਮਲਿਆ? ਸ਼ਦਾਈਆਂ ਵਾਲੀਆਂ ਗੱਲਾਂ ਮਾਰਦੇ ਰਹਿੰਦੇ, ਦੋਵਾਂ ਦੀ ਨਿਆਣਿਆਂ ਵਾਲੀ ਜਿੱਦ ਆ। ਇਹਨਾਂ ਨੂੰ ਪਤਾ ਵੀ ਨਹੀਂ ਲੱਗਣਾ ਵੀ ਕਦੋਂ ਇਹਨਾਂ ਦਾ ਰਿਸ਼ਤਾ ਸਹੀ ਹੋ ਜਾਣਾ। ਹੌਲੀ ਹੌਲੀ ਸਭ ਕੁਝ ਸਹੀ ਹੋ ਜਾਣਾ ਸਾਹਿਲ, ਤੂੰ ਤੇ ਐਵੇਂ ਮਾਰਨ ਡਿਆ ਆਪਣੀਆਂ।
ਸ਼ੰਮੀ ਵੀ ਵੇਲਾ ਸਾਰਾ ਦਿਨ ਹੀ ਟੈਨਸ਼ਨ 'ਚ ਰਹਿੰਦੀ ਹੈ। ਮੰਮੀ ਨੇ ਇਹਨੂੰ ਪਰੇਸ਼ਾਨ ਕੀਤਾ ਵਾ। ਜਵਾਕ, ਜਵਾਕ, ਜਵਾਕ। ਮੇਰਾ ਇਰਾਦਾ ਇਹਨੂੰ ਕਿਤੇ ਘੁਮਾਉਣ ਨਾ ਲੈ ਕੇ ਜਾਵਾਂ, ਥੋੜਾ ਜਿਹਾ ਦਿਲ ਵੀ ਇਹਦਾ ਹਲਕਾ ਹੋ ਜਾਊਗਾ, ਥੋੜਾ ਘੁੰਮ ਫਿਰ ਕੇ ਆਹ ਜਿਹੜੀ ਪਰੇਸ਼ਾਨੀਆਂ ਭੁੱਲ ਜਾਣਗੀਆਂ ਨਾਲੇ ਇਹਨੂੰ। ਇੱਦਾਂ ਕਰਦਾ ਵਾਂ, ਮੈਨੂੰ ਕਹਿਣਾ ਵਾਂ, ਚੱਲ ਸ਼ੰਮੀ, ਚੱਲ ਮੇਰੇ ਨਾਲ ਘੁੰਮ। ਵਿਚਾਰੀ ਇੱਕ ਸਾਰਾ ਦਿਨ ਘਰੇ ਕੰਮ ਕਰਦੀ ਰਹਿੰਦੀ ਆ, ਤੇ ਇੱਕ ਆਹ ਜਵਾਕ ਦੀ ਟੈਨਸ਼ਨ, ਤੇ ਇੱਕ ਉੱਤੋਂ ਮੰਮੀ ਦੇ ਤਾਨੇ, ਕੀ ਕੀ ਬੀਤਦੀ ਹੋਊਗੀ ਇਹਦੇ ਤੇ। ਚੱਲ ਆਉਂਦੀ, ਮੈਂ ਕਰਦਾ ਗੱਲ ਇਹਦੇ ਨਾਲ, ਕਹਿਣਾ ਇਹਨੂੰ ਕੁਛ। ਬਾਹਲੀ ਟੈਨਸ਼ਨ ਲੈਣ ਲੱਗੀ ਹੈ। ਟੈਨਸ਼ਨ ਦੇ ਵਿੱਚ ਤੇ ਮੈਂ ਵੀ ਹੈਗਾ ਵਾਂ। ਜੇ ਮੈਂ ਕੰਮ ਤੇ ਬਵਾਂ, ਮੇਰਾ ਵੀ ਧਿਆਨ ਇਹਦੇ ਵੱਲ ਹੀ ਹੁੰਦਾ ਵਾ। ਤੇ ਇੱਕ ਮੰਮੀ ਇਹਨੂੰ ਲਾ ਲਾ ਗੱਲਾਂ ਕਰਦੀ ਆ, ਉਹ ਅੱਗੇ ਹੀ ਟੈਨਸ਼ਨ ਦੇ ਵਿੱਚ ਆ, ਜਿਹੜੀਆਂ ਲਾ ਲਾ ਗੱਲਾਂ ਕਰਦੀ ਆ ਨਾ, ਉਹ ਵੀ ਸੁਣ ਕੇ ਨਾ ਉਹ ਬੋਤੀ ਬਣ ਗਈ ਆ। ਗਲਤ ਗੱਲ ਹੈ ਮੰਮੀ ਦੀ। ਉਹ ਕੀ ਕਰੇ ਉਹ ਵੀ ਵਿਚਾਰੀ।
ਪਤਾ ਨਹੀਂ ਕਿੱਥੇ ਗਏ ਆ, ਮੈਂ ਰੋਟੀ ਪਾਈ ਆ।
ਰਣਜੀਤ।
ਹਾਂ ਸ਼ੰਮੀ।
ਇੱਥੇ ਕੀ ਕਰਦੇ ਪਏ ਤੁਸੀਂ?
ਕੁਛ ਨਹੀਂ, ਕਰਨਾ ਕੀ ਹੈ, ਇੱਥੇ ਵਾਹਵਾ ਸ਼ਾਂਤੀ ਜਿਹੀ ਸੀ, ਨਾਲੇ ਮੈਂ ਤੇਰੇ ਬਾਰੇ ਸੋਚਣ ਦਿਆ ਸੀ।
ਮੇਰੇ ਬਾਰੇ?
ਹਾਂ।
ਮੇਰੇ ਬਾਰੇ ਕੀ ਸੋਚਣ ਦੇ ਜੀ?
ਤੂੰ ਝੱਲੀਏ, ਟੈਨਸ਼ਨ ਨਾ ਲਿਆ ਕਰ ਜ਼ਿਆਦਾ। ਕਿਉਂ ਫਿਕਰਾਂ 'ਚ ਪਈ ਰਹਿੰਦੀ ਤੂੰ? ਮੰਮੀ ਦੇ ਕਰਕੇ ਆ, ਮੰਮੀ ਛੋਟੀ ਛੋਟੀਆਂ ਗੱਲਾਂ, ਤੈਨੂੰ ਪਤਾ ਵੀ ਨਾਲੇ ਮੰਮੀ ਦਾ ਸੁਭਾਅ, ਉਹਨੇ ਬੋਲਣਾ ਹੀ ਹੁੰਦਾ ਹਰੇਕ ਵੇਲੇ।
ਰਣਜੀਤ, ਤੁਸੀਂ ਮੰਮੀ ਨੂੰ ਛੱਡੋ।
ਹਾਂ।
ਵੱਡੇ ਨੇ, ਜੋ ਵੀ ਕਹਿ ਲੈਂਦੇ ਆ ਨਾ, ਮੈਂ ਕਦੀ ਮੋੜ ਕੇ ਜਵਾਬ ਨਹੀਂ ਦਿੰਦੀ ਉਹਨਾਂ ਨੂੰ। ਪਰ ਤੁਹਾਨੂੰ ਤੇ ਪਤਾ ਹੀ ਆ ਕਿ ਮੈਨੂੰ ਕਾਹਦੀ ਟੈਨਸ਼ਨ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਤੁਹਾਡੇ ਤੋਂ ਕਿਹੜਾ ਕੋਈ ਪਰਦਾ ਆ। ਅੱਛਾ ਚਲੋ ਛੱਡੋ, ਬਾਬਾ ਜੀ ਸਭ ਠੀਕ ਕਰਨਗੇ। ਮੇਰੀ ਗੱਲ ਸੁਣੋ, ਰੋਟੀ ਤੁਹਾਡੀ ਪਾਈ ਆ ਤੇ ਮੈਂ ਸਾਰੇ ਵੇਖਦੀ ਆਈ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਏ ਆ। ਥੱਲੇ ਆਣ ਕੇ ਰੋਟੀ ਖਾ ਲਓ ਹੁਣ।
ਰੋਟੀ ਖਾ ਲੈਂਦੇ, ਮੇਰੀ ਗੱਲ ਸੁਣ। ਚੱਲ ਮੈਂ ਤੈਨੂੰ ਗੱਲ ਕੇ ਦੱਸਾਂ, ਕਹਿਣਾ ਮੰਨੇਗੀ ਮੇਰਾ?
ਅੱਗੇ ਮੈਂ ਤੁਹਾਡਾ ਕਹਿਣਾ ਨਹੀਂ ਮੰਨਦੀ, ਦੱਸੋ? ਮੰਨਦੀ ਆ ਨਾ।
ਮੰਨਦੀ ਆ ਨਾ?
ਫੇਰ?
ਫਿਰ ਚੱਲ ਆਪਾਂ ਕਿਤੇ ਘੁੰਮਣ ਚੱਲੀਏ, ਮੇਰਾ ਬੜਾ ਜੀ ਕਰਦਾ ਘੁੰਮਣ ਨੂੰ।
ਘੁੰਮਣ?
ਹੂੰ।
ਰਣਜੀਤ, ਮੇਰਾ ਬਿਲਕੁਲ ਵੀ ਮਨ ਨਹੀਂ ਆ ਕਿਤੇ ਵੀ ਜਾਣ ਨੂੰ।
ਮੈਂ ਕਦੀ ਖੜਿਆ ਤੈਨੂੰ ਕਦੇ? ਹੈਂ? ਨਹੀਂ ਨਾ ਖੜਿਆ? ਤੇ ਚੱਲਦੇ ਆਪਾਂ।
ਮੈਂ ਮੰਨਦੀ ਆ, ਅਸੀਂ ਕਦੀ ਨਹੀਂ ਕਿਤੇ ਗਏ, ਪਰ ਨਾ ਸਿਚੁਏਸ਼ਨ ਹੀ ਇਦਾਂ ਦੀ ਬਣੀ ਹੋਈ ਆ, ਮੇਰਾ ਨਹੀਂ ਮਨ ਹੈਗਾ ਜਾਣ ਦਾ ਕਿਤੇ ਵੀ।
ਤੇਰਾ ਮਨ ਸਹੀ ਕਰਨ ਲਈ ਤੇ ਚੱਲਿਆ ਮੈਂ। ਚੱਲਦੇ ਆਪਾਂ, ਕੁਛ ਨਹੀਂ ਹੁੰਦਾ। ਚਲੋ। ਬੜਾ ਵਧੀਆ ਫੀਲ ਹੋਊਗਾ ਤੈਨੂੰ।
ਚਲੋ ਠੀਕ ਹੈ, ਦੇਖਦੇ ਹਾਂ। ਠੀਕ ਹੈ।
ਹਾਂ।
ਆ ਜਾਓ ਫਿਰ, ਰੋਟੀ ਖਾਓ, ਆਓ ਥੱਲੇ, ਮੰਮੀ ਜੀ ਆਵਾਜ਼ਾਂ ਮਾਰਨ ਡੇ ਮੈਨੂੰ।
ਚੱਲ ਚੱਲ, ਮੈਂ ਆਉਣਾ। ਸ਼ੰਮੀ, ਗੱਲ ਸੁਣੀ।
ਹੁਣ ਕੀ ਹੋ ਗਿਆ?
ਭਾ ਚੱਲੀ ਰੋਟੀ ਕਿਤੇ। ਮੇਰੀ ਗੱਲ ਸੁਣ, ਆਪਾਂ ਜਾਣਾ ਵਾ, ਠੀਕ ਹੈ ਨਾ? ਰੋਟੀ ਖਾ ਕੇ ਚੱਲਦੇ ਆਂ। ਤੇ ਮੇਰੀ ਗੱਲ ਸੁਣ, ਸੂਟ ਬੜਾ ਸੋਹਣਾ ਪਾਇਆ ਈ, ਬੜਾ ਸੋਹਣਾ ਲੱਗਣ ਡਿਆ ਵਾ, ਤੇ ਇਹ ਬਦਲੀਂ ਨਾ, ਆਹੀਓ ਪਾ ਕੇ ਜਾਈਂ।
ਠੀਕ ਹੈ।
ਪੱਕਾ?
ਇਹੋ ਹੀ ਰਹਿਣ ਦੇਣੀ।
ਹਾਂ।
ਠੀਕ, ਓਕੇ।
ਚਲੀ ਗਈ। ਐਵੇਂ ਫਿਕਰ ਕਰੀ ਜਾਂਦੀ ਮੇਰੇ ਹੁੰਦੇ।
ਸ਼ੰਮੀ, ਕੀ ਕਰਨ ਡਈ ਐ? ਕਿੱਥੇ ਚੱਲੀ ਐ? ਤਿਆਰ ਹੋਈ ਐ?
ਨਹੀਂ ਮੰਮੀ, ਕੰਮ ਹੀ ਕਰਨ ਡਈ ਸੀ। ਉਹ ਵੈਸੇ ਮੈਨੂੰ ਰਣਜੀਤ ਕਹਿਣ ਡੇ ਆ ਕਿ ਅੱਜ ਨਾ ਮੈਂ ਥੋੜਾ ਫ੍ਰੀ ਆ ਤੇ ਮੇਰੇ ਨਾਲ ਚੱਲ। ਮੰਮੀ, ਬਸ ਬਾਜ਼ਾਰ ਬਜ਼ੂਰ ਹੀ ਜਾਣਾ ਵਾ, 2 ਮਿੰਟ ਕੋਈ ਚੀਜ਼ ਚੂਜ਼ ਲੈਣ।
ਮਤਲਬ ਘੁੰਮਣ ਜਾਣਾ? ਘੁੰਮਣ ਹੀ ਜਾਣਾ ਹੋਇਆ ਨਾ।
ਚਲੋ।
ਤੇਰੇ ਚੱਲਦੇ ਮੈਂ ਘੁੰਮੀ ਪਈ ਆ। ਮੇਰੀ ਸੁਣ ਲੈ ਗੱਲ, ਕੋਈ ਘੁੰਮਣ ਘਾਮਣ ਨਹੀਂ ਜਾਣਾ। ਤੂੰ ਮੇਰੇ ਨਾਲ ਚੱਲ। ਉੱਥੇ ਇੱਕ ਹੈਗੀ ਜਨਾਨੀ, ਦਵਾਈ ਦਿੰਦੀ ਆ ਕੁੜੀਆਂ, ਚੱਲ ਤੈਨੂੰ ਮੈਂ ਲਿਆ ਕੇ ਦੇਵਾਂ। ਟੈਨਸ਼ਨ ਮੇਰੇ ਸਿਰ ਤੇ ਜ਼ਿਆਦੀ ਆ, ਤੁਹਾਨੂੰ ਘੁੰਮਣ ਦੀ ਪਈ ਆ।
ਸੋਚ ਸੋਚ ਕੇ ਮੈਨੂੰ ਰਾਤ ਨੀਂਦ ਨਹੀਂ ਆਉਂਦੀ। ਤੇ ਇਹ ਵਿਚਾਰੀ ਵੇਹਲੀ ਆ ਤੇ ਚੱਲੀ ਘੁੰਮਣ। ਮੇਰੇ ਨਾਲ ਚੱਲ ਪਹਿਲੋਂ।
ਮੰਮੀ, ਪੁੜੀਆਂ।
ਤੂੰ ਚੱਲ ਪਹਿਲੋਂ, ਬਾਅਦ ਚ ਦੱਸੂਗੀ ਪੁੜੀਆਂ।
ਮੰਮੀ, ਦਵਾਈ ਡਾਕਟਰ ਦੀ ਮੈਂ ਖਾਂਦੀ ਤੇ ਪਈ ਆ।
ਉਹ ਨਹੀਂ ਖਾਣੀ ਆਪਾਂ, ਚੱਲ ਵਿਖਾ ਕੇ ਆਈਏ ਪਹਿਲੋਂ। ਪੁੜੀਆਂ ਤਿੰਨ ਹੀ ਖਾਣੀਆਂ, ਜ਼ਿਆਦੀਆਂ ਥੋੜੀ ਖਾਣੀਆਂ। ਚੱਲ, ਉਹ ਦਵਾਈ ਦਿੰਦੀ ਬੱਚਾ ਹੋਣ ਦੀ, ਤੇ ਆਪਾਂ ਚੱਲ ਕੇ ਆਈਏ। ਬਾਜ਼ਾਰ ਦੀ ਕਿਹੜੀ ਗੱਲ ਹੈ, ਫੇਰ ਚਲੀ ਜਾਈਂ ਕਿਸੇ ਦਿਨ। ਚੱਲ ਤੁਰ।
ਠੀਕ ਆ ਮੰਮੀ ਜੀ।
ਚੱਲ ਆ ਜਾ, ਮੈਂ ਕੱਪੜੇ ਪਾਏ ਆ, ਫਟਾਫਟ ਆ ਜਾ। ਨਿਕਲ, ਬੈਗ ਫੜ ਆਪਣਾ।
ਹਾਏ ਰੱਬਾ, ਕੀ ਦੱਸਾਂ ਮੰਮੀ ਜੀ ਨੂੰ? ਕੀ ਕਰਾਂ ਜਾ ਕੇ ਉਹਦੇ ਕੋਲ, ਦਾਈ ਕੋਲ? ਮੈਨੂੰ ਪੁੜੀਆਂ ਦਾ ਕੀ ਅਸਰ ਹੋਣਾ? ਮੈਂ ਤੇ ਕਿਸਮਤ ਦੀ ਮਾਰੀ ਹਾਂ।
ਮੈਂ ਪਤਾ ਨਹੀਂ ਕੌਣ ਹੁੰਦਾ ਰਹਿੰਦਾ ਜਵਾਕਾਂ ਦੇ ਨਿਆਣੇ ਵਾਲੇ ਕੰਮ।
ਕੀ ਕਰਨ ਡਏ ਜੇ ਤੁਸੀਂ?
ਹਾਂ, ਕੁਛ ਨਹੀਂ। ਆ ਬੱਚਿਆਂ ਵਾਲੇ ਕੰਮ ਭਰੇ ਸਿਮਰਤ ਦੇ ਖਣੀ ਦੇ ਸਾਹਿਲ ਦੇ ਆ। ਅੱਛਾ, ਹੋ ਗਈ ਤਿਆਰ? ਚਲੀਏ?
ਓਹੋ ਰਣਜੀਤ, ਤਿਆਰ ਮੈਂ ਕੀ ਹੋਣਾ ਵਾ, ਤਿਆਰ ਨੂੰ ਮੈਂ ਤਿਆਰ ਹੀ। ਮੇਰੀ ਗੱਲ ਸੁਣੋ, ਆਪਾਂ ਫੇਰ ਕਿਸੇ ਦਿਨ ਨਾ ਚੱਲੀਏ।
ਕਿਉਂ?
ਵੈਸੇ ਹੀ।
ਵੈਸੇ ਉਹੀ ਨਹੀਂ, ਮੈਂ ਤਿਆਰ ਹੋਇਆ, ਮੈਂ ਜਾਣਾ ਵਾ, ਤੁਹਾਨੂੰ ਮੈਂ ਮੂਡ ਬਣਾਇਆ ਜਾਣ ਦਾ, ਚੱਲ ਚੱਲੀਏ।
ਮੈਂ ਤੁਹਾਨੂੰ ਦੱਸਦੀ ਹਾਂ ਇੱਕ ਗੱਲ, ਅੱਜ ਨਾ ਮੰਮੀ ਜੀ ਕਿਤੇ ਜਾਣ ਨੂੰ ਮੈਨੂੰ ਕਹਿਣ ਡੇ ਆ ਤੇ ਜ਼ਰੂਰੀ ਜਾਣਾ ਵਾ, ਤੇ ਜੇ ਤੁਹਾਨੂੰ ਪਤਾ ਮੈਂ ਉਹਨਾਂ ਨੂੰ ਜਵਾਬ ਦਿੱਤਾ ਨਾ ਤੇ ਉਹ ਫਿਰ ਗੁੱਸਾ ਕਰ ਲੈਂਦੇ, ਕਿੰਨੇ ਕਿੰਨੇ ਦਿਨ ਮੈਨੂੰ ਬੁਲਾਉਂਦੇ ਨਹੀਂ ਆ।
ਮੇਰੀ ਗੱਲ ਸੁਣ, ਜਿੱਥੇ ਮੰਮੀ ਨੇ ਜਾਣਾ, ਤੈਨੂੰ ਪਤਾ ਕਿੱਥੇ ਜਾਣਾ, ਲਾਗੇ ਬਾਜ਼ਾਰ ਜਾਣਾ ਹੋਣਾ, ਹੋਰ ਕਿੱਥੇ ਜਾਣਾ ਹੋਣਾ। ਮੈਂ ਕੱਲ ਚੱਲ ਜਿਓ ਹਾਂ।
ਉਹ ਨਹੀਂ, ਮੰਮੀ ਜਿੱਦ ਕਰਨ ਡੇ ਆ ਵੀ ਤੈਨੂੰ ਦਵਾਈ ਦਵਾਉਣੀ ਆ, ਕੋਈ ਦਾਈ ਆ ਤੇ ਉਹ ਪੁੜੀਆਂ ਦਿੰਦੀ ਆ, ਪਤਾ ਨਹੀਂ ਕਿਹੜੇ ਪਿੰਡ, ਤੇ ਉੱਥੇ ਮੈਨੂੰ ਲੈ ਕੇ ਚੱਲੇ ਨੇ। ਉਹ ਕਹਿੰਦੇ ਮੈਂ ਉੱਥੋਂ ਦਵਾਈ ਦਵਾਉਣੀ ਆ। ਹੁਣ ਜੇ ਮੈਂ ਨਾ ਕਰਦੀ ਆ ਤੇ ਸਿਆਪਾ ਵਾ ਘਰ 'ਚ। ਮੈਂ ਦੱਸੋ ਕੀ ਕਰਾਂ, ਹੁਣ ਮੈਨੂੰ ਜਾਣਾ ਪੈਣਾ ਵਾ।
ਯਾਰ ਸਿਆਪਾ ਪੈਂਦਾ ਪੈ ਜੇ, ਮੈਂ ਨਹੀਂ ਇਹ ਕੰਮ ਦਾਈਆਂ ਦੂਈਆਂ ਵਾਲੇ ਚੱਕਰ 'ਚ ਪੈਣਾ। ਮੇਰੀ ਗੱਲ ਸੁਣ, ਜੇ ਕੰਮ ਕੋਈ ਉਲਟ ਪੈ ਗਿਆ ਫੇਰ? ਇਹਨਾਂ ਲੜਾਈ ਪੈਣੀ ਚੰਗੀ ਆ। ਮੈਂ ਨਹੀਂ ਇਹ ਕੰਮ ਚਾਹੁੰਦਾ ਵੀ ਹਾਂ ਕੋਈ ਦਾਈ ਵਾਲੇ ਚੱਕਰ 'ਚ ਪੈ ਗਿਆ ਤੇ ਬਾਅਦ 'ਚ ਹੋਰ ਤੇ ਕੰਮ ਉਲਟ ਹੋ ਜੇ ਤੇ ਬਾਅਦ 'ਚ।
ਕੁਝ ਨਹੀਂ ਹੁੰਦਾ, ਹੁਣ ਮੰਮੀ ਮੈਨੂੰ ਲੈ ਕੇ ਜਾਣਾ ਚਾਹੁੰਦੇ ਤੇ ਦੱਸ ਮੈਂ ਕੀ ਕਵਾਂ? ਨਾ ਮੈਂ ਉਹਨਾਂ ਨੂੰ ਸੱਚਾਈ ਦੱਸ ਸਕਦੀ ਆ, ਮੈਂ ਕੀ ਕਰਾਂ?
ਮੰਮੀ ਦਾ ਹੋ ਗਿਆ ਦਿਮਾਗ ਖਰਾਬ। ਸਿਆਣੀਆਂ ਸੁਣੀਆਂ ਬੁੜੀਆਂ ਲਈ ਫਿਰਦੀ ਐ ਦਾਈਆਂ ਦੂਈਆਂ ਵਾਲੇ ਬੰਨੇ। ਬਸ ਡਾਕਟਰ ਸਿਆਣੇ ਆ ਕਿ ਸਿਆਣੇ ਆ? ਉਹ ਜਿਹੜੇ ਇੰਨੀਆਂ ਪੜ੍ਹਾਈਆਂ ਕਰਕੇ ਬੈਠੇ ਆ, ਉਹ ਪਾਗਲ ਆ? ਦਾਈਆਂ ਜ਼ਿਆਦੀਆਂ ਸਿਆਣੀਆਂ ਵਾ। ਆ ਝੋਲਾ ਚੱਕ ਦਾਈਆਂ ਵਾਲਾ ਲੈ ਜਾਓ ਤੁਸੀਂ।
ਕੀ ਕਰਾਂ ਹੁਣ ਫਿਰ, ਦੱਸੋ ਮੈਨੂੰ।
ਨਹੀਂ ਜਾਣਾ, ਮੈਂ ਕਹਿ ਦਿੰਦਾ ਵਾਂ, ਨਹੀਂ ਜਾਣਾ।
ਹਾਏ ਹਾਏ, ਮੈਂ ਚੰਗੀ ਤੁਹਾਡੇ ਦੋਵਾਂ ਦੇ ਵਿਚਕਾਰ ਫਸ ਜਾਨੀ ਆ। ਉਹ ਕਹਿੰਦੀ ਤਿਆਰ ਹੋ ਜਾਣਾ ਵਾ ਤੇ ਤੁਸੀਂ ਕਹਿੰਦੇ ਜਾਣਾ ਨਹੀਂ ਆ।
ਤਿਆਰ ਹੋਈ ਆ ਨਾ, ਤੂੰ ਮੇਰੇ ਨਾਲ ਘੁੰਮਣ ਚੱਲ, ਮੈਂ ਕਹਿ ਦੇਣਾ ਮਾਤਾ ਨੂੰ ਕਿ ਨਹੀਂ ਜਾਣਾ, ਮੈਂ ਦਾਈਆਂ ਦੂਈਆਂ ਨਹੀਂ ਜਾਣ ਦੇਣਾ।
ਮੁੜ ਕੇ ਮੈਨੂੰ ਪੰਜ ਪੰਜ ਸੱਤ ਸੱਤ ਦਿਨ ਮੰਮੀ ਬੁਲਾਉਂਦੇ ਨਹੀਂ ਆ, ਮੈਂ ਦੱਸ ਕਿਹੜੇ ਖੂਹ ਚ ਪਾਵਾਂ ਫਿਰ?
ਮੈਨੂੰ ਨਹੀਂ ਪਤਾ ਇਹ ਗੱਲ ਦਾ।
ਕਰ ਲਓ ਫਿਰ ਆਪੇ ਕਰ ਲਓ।
ਮੈਂ ਕਰ ਲੈਣਾ ਬਾਤ, ਠੀਕ ਹੈ।
ਹਾਂ।
ਮੈਂ ਉਦਾਂ ਬੜੀ ਬੁਲਾ ਕੇ ਕਿਤੇ ਬਹੁਤ ਫੁੱਲ ਕਰਦੇ ਨਾ, ਉਦਾਂ ਲਾ ਲਾ ਗੱਲਾਂ ਕਰਦੀ ਹੁੰਦੀ ਮਾਤਾ।
ਫਿਰ ਵੀ ਮੇਰੀ ਸੱਸ ਮਾਂ ਵਾ, ਮੈਂ ਬੋਲਣਾ ਤੇ ਹੈ ਹੀ ਆ ਨਾ, ਹੁਣ ਮੈਨੂੰ ਲਾ ਕੇ ਗੱਲ ਕਰੇ ਜਾਂ ਕੁਝ ਵੀ ਕਰੇ।
ਹਾਂ। ਮੰਮੀ।
ਬੋਲੋ।
ਆਇਓ ਇੱਧਰ ਮਾੜਾ ਜਿਹਾ।
ਦੱਸੋ।
ਮੇਰੀ ਗੱਲ ਸੁਣੋ, ਅਸੀਂ ਜਾਣਾ ਸੀ ਅੱਜ ਘੁੰਮਣ ਕਿਤੇ। ਤੈਨੂੰ ਜਾਣ ਦਿਓ, ਤੁਸੀਂ ਜਿਹੜਾ ਕੰਮ ਕਹਿੰਦੇ ਤੁਸੀਂ, ਮੇਰੀ ਗੱਲ ਸੁਣੋ, ਕਿਹੜਾ ਕੰਮ ਜਾਣਾ ਤੁਸੀਂ ਕਹਿੰਦੇ ਜੇ?
ਤੂੰ ਜਿਹੜਾ ਘੁੰਮਣ ਜਾਣਾ ਨਾ, ਉਹ ਬੰਦ ਕਰ।
ਹਾਂ, ਅੱਛਾ ਆ ਤਾਂ ਅੱਛਾ, ਦਾਈਆਂ ਵੱਲ ਜਾਣਾ ਜ਼ਰੂਰੀ ਹੈਗੇ।
ਮੇਰਾ ਜਿਹੜਾ ਘੁੰਮਣਾ ਵਾ ਨਾ, ਉਹ ਜ਼ਰੂਰੀ ਆ, ਤੇਰਾ ਘੁੰਮਣਾ ਜ਼ਰੂਰੀ ਨਹੀਂ ਆ। ਆਹੋ ਜਾਣਾ ਹੈ। ਤੂੰ ਤੇ ਝੁੱਡੂ ਜਿਹੇ ਨੇ ਅੰਦਰ ਵੜ ਕੇ ਬੈਠੇ ਰਹਿਣਾ, ਮੈਂ ਤਾਂ ਕੁਛ ਕਰਾਂ।
ਮੈਂ ਝੁੱਡੂ ਹੀ ਸਹੀ ਆ।
ਆਹੋ,
ਵਾ ਦਾਈਆਂ ਦੁਈਆਂ ਸਿਆਣੀਆਂ ਵੱਲ ਨਹੀਂ ਜਾਂਦਣਾ।
ਕਿਉਂ ਨਹੀਂ ਜਾਣ ਦੇਣਾ ਤੂੰ?
ਉਹ ਦੱਸ, ਡਾਕਟਰ ਚੰਗੀ ਆ ਕਿ ਦਾਈਆਂ ਸਿਆਣੀਆਂ? ਦੱਸ, ਹੱਦ ਹੋ ਗਈ ਆ।
ਮੈਂ ਜੋ ਕਰਦੀ ਮਾੜਾ ਕਰਦੀ ਆ? ਟੈਨਸ਼ਨ ਤੈਨੂੰ ਨਹੀਂ, ਮੈਨੂੰ ਆ, ਸਮਝ ਲੱਗੀ? ਚੁੱਪ ਕਰਕੇ ਬਹਿ ਜਾ। ਚੱਲ ਨੀ ਉੱਠ ਕੁੜੀਏ ਤੂੰ।
ਮੰਮੀ ਰਹਿਣ ਤੂੰ, ਅੱਜ ਘੁੰਮਦੇ ਫਿਰ।
ਮੈਂ ਤੈਨੂੰ ਕਿਹਾ ਫੇਰ ਕਿਸੇ ਦਿਨ ਘੁੰਮਣ, ਘੁੰਮਣਾ ਤਾਂ ਹਰਦਮ ਘੁੰਮਣਾ। ਮੇਰਾ ਘੁੰਮਣਾ ਤੁਸੀਂ ਸ਼ੁਰੂ ਕੀਤਾ ਤੇ ਆਪਣਾ ਘੁੰਮਣਾ ਜ਼ਰੂਰੀ ਹੈ ਤੁਹਾਡਾ? ਮੈਨੂੰ ਘੁੰਮ ਲੈਣ ਦੇ ਪਹਿਲੋਂ।
ਉਹ ਦਾਈ ਭੱਜ ਚੱਲੀ ਕਿਤੇ।
ਚਲੋ ਚੁੱਪ ਕਰੋ ਤੁਸੀਂ।
ਬਾਜ਼ਾਰ ਭੱਜ ਚੱਲਿਆ।
ਮੰਮੀ ਚਲੋ, ਮੈਂ ਚੱਲਦੀ ਤੁਹਾਡੇ ਨਾਲ, ਕੋਈ ਗੱਲ ਨਹੀਂ, ਪਰੇ ਹੋ ਜਾਣ ਦੋ ਮੈਨੂੰ।
ਇਹਨੂੰ ਤਾਂ ਕੋਈ ਪਤਾ ਲੱਗਦਾ ਹੀ ਨਹੀਂ ਨਾ, ਇਹਨੇ ਸਿੱਧੀ ਕੋਈ ਗੱਲ ਕਰਨੀ ਨਹੀਂ ਇਹਨੇ, ਇਹਨੇ ਕਲੇਸ਼ ਪਾਉਣਾ ਹੀ ਹੈ ਜਾਣ ਤੋਂ ਪਹਿਲੋਂ।
ਮੈਂ ਮੰਮੀ ਮੈਂ ਚੱਲ ਜਾਂਦੀ।
ਮੰਮੀ, ਮੈਂ ਕਲੇਸ਼ ਪਾਇਆ, ਤੁਸੀਂ ਪਾਇਆ ਜੇ।
ਕਰ ਜਾ ਚੁੱਪ, ਚੁੱਪ ਕਰ ਜਾ।
ਚੰਗੇ ਭਲੇ ਘੁੰਮਣ ਚੱਲੇ ਆ ਅਸੀਂ।
ਮੈਨੂੰ ਕੁਛ ਫੇਰ ਕਿਸੇ ਦਿਨ ਚੱਲ ਜੀ, ਤੇਰੇ ਕੋਲ ਫੇਰ ਕਿਸੇ ਦਿਨ ਟਾਈਮ ਨਾ ਲੱਗੂਗਾ? ਅੱਜ ਹੀ ਤੈਨੂੰ ਟਾਈਮ ਲੱਗਣਾ ਹੈਗਾ।
ਮੈਂ ਬਾਰ-ਬਾਰ ਗੱਲ ਨਹੀਂ ਕਰਨੀ ਉਹਨਾਂ ਨਾਲ।
ਜੇ ਮੈਂ ਚੱਲੀਏ ਨਾ ਲੈ ਕੇ ਤਾਂ ਟੋਕਾ ਟੋਕੀ ਬੰਦ ਕਰ, ਮੈਂ ਆਪੇ ਲੈ ਜੂ। ਚੱਲ ਕੁੜੀਏ, ਆ ਜਾ ਚੱਲੀਏ। ਕਿੱਡਾ ਇਹਨੇ ਪਖੰਡ ਫੜਿਆ ਵਾ।
ਚੱਲ ਚੱਲ ਜੋ ਲੈ ਜਾਓ ਜਿਹੜੀ ਦਾਈ ਤੋਂ ਖੜਨਾ ਆ। ਦਾਈਆਂ ਨੂੰ ਪਤਾ ਨਹੀਂ ਕੀ ਦੱਸ ਹੈ, ਕਿੱਡੇ ਦਾਈਆਂ ਨੇ MBBS ਕੀਤੀ, MD, ਇਹ ਕਿੱਡੀਆਂ ਅਫਸਰ ਬਣੀਆਂ ਦਾਈਆਂ। ਪਤਾ ਖੇਦਾ ਨਹੀਂ ਇਹਨਾਂ ਨੂੰ।
ਚੱਲ ਆ ਜਾ। ਗੱਲ ਸੁਣ ਮੇਰੀ, ਤੈਨੂੰ ਮੈਂ ਤਿਆਰ ਹੋਣ ਨੂੰ ਕਿਹਾ ਸੀ ਨਾ, ਹੈਂ? ਤੇ ਫਿਰ ਤੂੰ ਰਾਣੇ ਦੇ ਕੰਨ ਕਿਉਂ ਭਰੇ? ਉਹਦੇ ਨਾਲ ਤੂੰ ਮੇਰੀ ਬਹਿਸਾ ਬਹਿਸੀ ਕਰਵਾਤੀ। ਮੈਂ ਤੇਰੇ ਵਾਸਤੇ ਕਰਨ ਡਈ ਆ ਨਾ। ਬਾਹਰ ਨਿਕਲੋ, ਤੁਹਾਨੂੰ ਪਤਾ ਲੱਗੇ, ਲੋਕੀ ਮੂੰਹ ਨਾਲ ਮੂੰਹ ਜੋੜ ਜੋੜ ਗੱਲਾਂ ਕਰਨ ਡਏ ਵੀ ਕਿੰਨੇ ਸਾਲ ਹੋ ਗਏ ਵਿਆਹ ਨੂੰ ਉਹਨਾਂ ਨੂੰ, ਅਜੇ ਤੱਕ ਇਹਨਾਂ ਘਰ ਕੋਈ ਬਾਲ ਨਹੀਂ ਹੋਇਆ। ਤੇ ਮੈਂ ਤੇਰੇ ਭਲੇ ਵਾਸਤੇ ਹੀ ਲੈ ਕੇ ਚੱਲੀ ਆ, ਹੋਰ ਮੈਨੂੰ ਸੌਖ ਪਿਆ ਵਾ ਵੀ ਲੈ ਕੇ ਜਾਵਾਂ ਮੈਂ ਤੁਹਾਨੂੰ? ਮੈਂ ਹੈਗੀ ਆ ਤੇ ਤੁਹਾਡਾ ਕਰਨ ਡਈ, ਨਹੀਂ ਤੇ ਕਿਸੇ ਨੇ ਨਹੀਂ ਕਰਨਾ, ਤੁਹਾਨੂੰ ਪੁੱਛਣਾ ਤੱਕ ਵੀ ਨਹੀਂ ਆ।
ਮੰਮੀ ਜੀ, ਮੈਂ ਉਹਨਾਂ ਨੂੰ ਕੋਈ ਚੁੱਕਣਾ ਨਹੀਂ ਦਿੱਤੀ। ਮੈਂ ਉਹਨਾਂ ਨੂੰ ਬਸ ਦੱਸਿਆ ਆ ਕਿ ਮੈਂ ਤੁਹਾਡੇ ਨਾਲ ਘੁੰਮਣ ਨਹੀਂ ਜਾ ਸਕਦੀ, ਮੈਂ ਮੰਮੀ ਜੀ ਨਾਲ ਚੱਲੀ ਆ ਦਾਈ ਕੋਲੋਂ ਪੁੜੀਆਂ ਲੈਣ। ਮੈਂ ਆਹ ਗੱਲ ਦੱਸਣ ਲੱਗ ਪਈ, ਬਸ ਉਹ ਭੁੜਕਣ ਲੱਗ ਪਏ।
ਤੈਨੂੰ ਵੇਖਿਆ ਕਿੱਦਾਂ ਭੁੜਕਣ ਡਿਆ? ਤੇ ਮੈਂ ਆਪਣੇ ਵਾਸਤੇ ਕਰਨ ਡਈ? ਮੈਂ ਤੁਹਾਡੇ ਵਾਸਤੇ ਕਰਨ ਡਈ। ਉਹਨੂੰ ਤਾਂ ਪਤਾ ਨਹੀਂ ਲੱਗਦਾ ਬੇਵਕੂਫ ਜਿਹਾ ਨੂੰ। ਉਹ ਤੇ ਬੋਲਦਾ, ਤੂੰ ਤੇ ਚੁੱਪ ਕਰਕੇ ਤੁਰ ਪਿਆ ਕਰ ਨਾਲ ਮੇਰੇ। ਚਲ ਆ। ਗੱਲ ਸੁਣ ਮੇਰੀ, ਕੱਲ ਨੂੰ ਉਹਦਾ ਸੁੱਖ ਤੁਹਾਨੂੰ ਹੀ ਹੋਣਾ ਵਾ, ਮੈਨੂੰ ਨੀ ਹੋਣਾ। ਮੈਂ ਤਾਂ ਉੱਤੇ ਚੱਲ ਜਾਣਾ ਵਾ। ਪਿੱਪਲ ਹੋਊਗਾ ਤਾਂ ਛਾਵੇਂ ਤੇ ਬਹੂਗੀਆਂ, ਜਿਹਦੇ ਕੋਲ ਰੁੱਖ ਹੀ ਨਹੀਂ ਹੋਊਗਾ ਤਾਂ ਛਾਵੇਂ ਕਿਤੇ ਬਹੂਗੀਆਂ? ਹੈਂ? ਰੁੱਖ ਤੇ ਕਰ ਲਓ ਪਹਿਲਾਂ, ਆਪਣੇ ਘਰ ਲਾ ਲਓ, ਰੁੱਖ ਲੱਗ ਜੂਗਾ ਨਾ, ਸਾਰੇ ਕੰਮ ਹੋ ਜਾਣਗੇ। ਦੁਨੀਆ ਨੇ ਇਹਨੂੰ ਹੀ ਵੇਖਣਾ।
ਲੈ ਆ ਬੜੇ ਸੋਹਣੇ ਲੱਗਦੇ ਆ ਕਿਤੇ ਤੇ ਬੜਾ ਫਲ ਲੱਗਾ ਭਾਈ ਐਤਕਾਂ। ਬਹੁਤ ਵਧੀਆ ਲੱਗਣ ਡਏ ਆ। ਵੇਖੋ ਜਦੋਂ ਪੱਕੇ ਨਾ ਕਿੱਡੇ ਸੋਹਣੇ ਹੋਣੇ ਆ। ਮਸਾਂ ਹੀ ਲਾਏ ਆ ਕਿਤੇ ਨਿੱਕੇ ਨਿੱਕੇ, ਪਾਣੀ ਪਾ ਪਾ ਕੇ ਕਿਸ ਤਰ੍ਹਾਂ ਪਾਲੇ ਆ। ਫਿਰ ਇੱਧਰ ਵੀ ਹੈਗਾ ਇੱਕ ਛੋਟਾ ਵਾ ਇਹ। ਹੋਰ ਤੇ ਗੱਲ ਆ ਕਿ ਅੱਜ ਸਵੇਰ ਦਾ ਕੋਈ ਗਾਹਕ ਹੀ ਨਹੀਂ ਹੋਇਆ, ਬੋਹਣੀ ਨਹੀਂ ਹੋਈ ਅੱਜ ਸਵੇਰ ਦੀ। ਪਤਾ ਨਹੀਂ ਕਿਹਦੇ ਮੱਥੇ ਲੱਗੀ ਅੱਜ ਮੈਂ, ਨਹੀਂ ਤੇ ਕਿਤੇ ਝੱਟ ਗਾਹਕ, ਗਾਹਕ ਤੇ ਗਾਹਕ ਆ ਜਾਂਦਾ। ਚੱਲ 2-4 ਹਜ਼ਾਰ ਰੁਪਈਆ ਬਣ ਜਾਂਦਾ ਸੀ, ਰਮਾਨ ਨਾਲ ਦਿਹਾੜੀ ਨਿਕਲ ਆਉਂਦੀ ਸੀ ਆਪਣੀ। ਚਲੋ ਕੀ ਪਤਾ ਕੋਈ ਆ ਹੀ ਜਾਵੇ। ਇਹ ਪਤਾ ਨਹੀਂ ਕਿਹੜੀਆਂ ਈ। ਇਹ ਲਾਗੋਂ ਬੰਨਿਓ ਤੇ ਕੋਈ ਜਾਪਦੀਆਂ ਨਹੀਂ, ਨਾ ਪਿੰਡ ਦੀਆਂ ਹੀ ਆ। ਪਤਾ ਨਹੀਂ ਕਿਤੇ ਦੂਰੋਂ ਨੇੜੋਂ। ਚੱਲ ਆਪਾਂ ਨੂੰ ਕੀ, ਆਪਾਂ ਨੂੰ ਤਾਂ ਮੁਰਗੀ ਫਸਣੀ ਚਾਹੀਦੀ। ਆ ਜਾਓ ਭੈਣ ਜੀ, ਆ ਜਾਓ। ਆ ਜਾਓ, ਮੈਂ ਅੱਗੇ ਵੇਖਣ ਡਈ ਆ। ਇਹ ਲਾਗੋਂ ਬੰਨਿਓ ਤਾਂ ਨਹੀਂ। ਸਤਿ ਸ਼੍ਰੀ ਅਕਾਲ ਜੀ, ਕਿਤੇ ਦੂਰੋਂ ਹੀ ਆਏ ਜਾਪਦੇ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਅਮਰਜੀਤ ਭੈਣ ਜੀ ਤੁਸੀਂ ਹੋ?
ਹਾਂਜੀ ਹਾਂਜੀ, ਆਓ ਬੈਠੋ।
ਸ਼ੁਕਰ ਆ ਮਿਲ ਪਏ ਜੇ। ਮੈਂ ਕਿਹਾ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਏਡੀ ਦੂਰੋਂ ਅਸੀਂ ਆਏ ਹਾਂ ਤੇ ਮੈਂ ਕਿਹਾ ਪਤਾ ਮਿਲ ਪੈਣ ਭੈਣ ਜੀ ਘਰ ਆ। ਸ਼ੁਕਰ ਆ ਮਾਲਕ ਦਾ ਜਿਹੜੇ ਤੁਸੀਂ ਮਿਲ ਪਏ ਜੇ ਘਰ। ਹੋਰ ਭੈਣ ਜੀ?
ਉਹ ਠੀਕ ਠਾਕ। ਉਹ ਤਾਂ ਤੁਹਾਡੀ ਕਿਸਮਤ ਚੰਗੀ ਆ, ਮੈਂ ਤਾਂ ਘੱਟ ਹੀ ਉਤਰਾ ਘਰ ਮਿਲਦੀ ਆ। ਮੈਨੂੰ ਤਾਂ ਬਾਹਰ ਹੀ ਵਾਧੂ ਕੰਮ ਕੁਮ ਰਹਿੰਦਾ, ਤੇ ਅੱਜ ਮੈਂ ਰੱਬ ਵੱਲੋਂ ਘਰ ਆ, ਥੋੜ੍ਹਾ ਜਿਹਾ ਕੰਮ ਹੀ ਘਰ, ਤੇ ਮੈਂ ਕਿਹਾ ਚੱਲ ਅੱਜ ਮੈਂ ਘਰ ਦਾ ਕਰਦੀ ਆ, ਕੱਲ੍ਹ ਨੂੰ ਜਾਊਂਗੀ। ਹੋਰ ਭੈਣ ਜੀ ਤੁਸੀਂ ਸੁਣਾਓ, ਕਿੱਥੋਂ ਆਏ ਜੇ ਤੁਸੀਂ?
ਅਸੀਂ ਨਾ ਦੂਰੋਂ ਹੀ ਆਏ ਹਾਂ।
ਕਿਹੜੇ ਪਿੰਡੋਂ ਆਏ? ਮੈਂ ਅੱਗੇ ਆਖਿਆ ਵੀ ਪਛਾਣਿਆ ਨਹੀਂ ਤੁਹਾਨੂੰ, ਪਿੰਡ ਦੇ ਤੇ ਨਹੀਂ ਤੁਸੀਂ, ਲਾਂਭੋ ਹੀ ਜੇ।
ਹਾਂ, ਲਾਂਭੋ ਹੀ ਅਸੀਂ ਨਾ, ਸਾਨੂੰ ਕਿਸੇ ਨੇ ਤੁਹਾਡੀ ਦੱਸ ਪਾਈ ਸੀਗੀ।
ਅੱਛਾ, ਹਾਂਜੀ।
ਹੈਂ, ਉਹ ਮੰਗੂ ਦੀ ਵਹੁਟੀ ਹੈਗੀ ਨਾ, ਉਹਨੇ ਤੁਹਾਡੇ ਕੋਲੋਂ ਮਤਲਬ ਕਿ ਦਵਾਈ ਖਾਧੀ ਸੀ, ਸ਼ਰਤੀਆ ਤੁਸੀਂ ਦਿੱਤੀ ਸੀ। ਤੁਸੀਂ ਆਂਦੇ ਸੀ ਪੱਕਾ ਸ਼ਰਤੀਆ ਵਾ ਵੀ ਬੱਚਾ ਹੋਏਗਾ ਹੀ ਹੋਏਗਾ। ਉਹਨਾਂ ਮੈਨੂੰ ਦੱਸ ਪਾਈ ਤੇ ਫਿਰ ਮੈਂ ਵਹੁਟੀ ਨੂੰ ਲੈ ਕੇ ਆਈ ਜੇ ਤੁਹਾਡੇ ਕੋਲ ਭੈਣ ਜੀ। ਸ਼ੁਕਰ ਹੈ ਤੁਸੀਂ ਮਿਲ ਪਏ ਜੇ। ਵੇਖੋ ਜਰਾ ਭੈਣ ਜੀ।
ਚੱਲ ਚੰਗਾ ਕੀਤਾ ਆ ਗਈ ਤੂੰ। ਭੈਣ ਜੀ ਮੇਰੀ ਤੇ ਦਵਾਈ ਕਿਤੇ ਇੱਕ ਨੰਬਰ ਆ, ਤੁਸੀਂ ਖਵਾ ਕੇ ਇਹਨੂੰ ਵੇਖਿਓ, ਤੁਸੀਂ ਤੇ ਮੇਰੇ ਗੁਣ ਗਾਓਗੇ। ਮੈਂ ਤਾਂ ਕਈਆਂ ਨੂੰ ਇੱਥੇ ਕਈਆਂ ਨੂੰ ਹੀ ਫਾਇਦਾ ਹੋਇਆ ਵੇਖਿਆ ਤੁਹਾਨੂੰ, ਜਿਸ ਤਰ੍ਹਾਂ ਤੁਹਾਨੂੰ ਉਹਨੇ ਵੀ ਖਾਧੀ ਆ ਨਾ, ਗਾਂਹ ਖਵਾਈ ਕਿਸੇ ਨੂੰ, ਉਹਨੇ ਵੇਖੋ ਤੁਹਾਨੂੰ ਦੱਸਿਆ, ਤੁਸੀਂ ਆਏ, ਤੁਸੀਂ ਗਾਂਹ ਦੱਸੋਗੇ ਕਿਸੇ ਨੂੰ ਵੀ ਭੈਣ ਜੀ ਦੀ ਤੇ ਦਵਾਈ ਬੜੀ ਵਧੀਆ। ਭੈਣ ਜੀ ਸ਼ਰਤੀਆ ਦਵਾਈ ਆ ਮੇਰੀ।
ਮੇਰੇ ਪਤੇ ਦੀ ਨੂੰਹ ਨੇ ਵੀ ਖਾਧੀ ਸੀ ਨਾ, ਉਹਨਾਂ ਤਾਂ ਸਾਨੂੰ ਦੱਸਿਆ ਨਹੀਂ, ਸਾਨੂੰ ਤਾਂ ਬਾਹਰੋਂ ਹੀ ਦੱਸਿਆ ਫਿਰ ਤੁਹਾਡਾ, ਫੇਰ ਹੀ ਅਸੀਂ ਆਏ ਆ।
ਅੱਛਾ, ਚੱਲ ਚੰਗਾ ਕੀਤਾ ਜੇ ਟਿਕਾਣੇ ਤੇ ਆ ਗਏ ਜੇ ਤੁਸੀਂ। ਹੋਰ ਪੁੱਤ ਠੀਕ ਠਾਕ ਤੂੰ?
ਹਾਂਜੀ ਆਂਟੀ, ਠੀਕ ਹੈ ਬਿਲਕੁਲ।
ਅੱਛਾ, ਤੇ ਕਿੰਨਾ ਚਿਰ ਹੋ ਗਿਆ ਇਹਨਾਂ ਦੇ ਵਿਆਹ ਨੂੰ?
ਹੋ ਹੀ ਗਿਆ 2-3 ਸਾਲ ਹੋ ਗਏ ਜੇ ਭੈਣ ਜੀ।